Shri Guru Arjan Dev Ji ਦੀ ਬਾਣੀ ਸੁਖਮਨੀ ਸਾਹਿਬ ਜੀ ਵਿੱਚ ਲਿਖਿਆ ਹੋਇਆ ਹੈ, ਕਈ ਕੋਟ ਭੂਤ ਪ੍ਰੇਤ, ਮਤਲਬ ਜਿਸ ਚੀਜ਼ ਦਾ ਨਾਮ ਹੁੰਦਾ ਹੈ ਉਹ ਹੋ ਸਕਦੀ ਹੈ, ਪਰ ਉਹਨਾਂ ਦੇ ਨਾਮ ਤੇ ਲੋਕ ਜੋ ਪਖੰਡ ਕਰਦੇ ਹਨ ਅਤੇ ਅੰਧ ਵਿਸ਼ਵਾਸ ਕਰਦੇ ਹਨ, ਉਹ ਸਭ ਗਲਤ ਹੈ। ਹੁਣ ਭਾਈ ਭਗਤਾ ਜੀ ਸਾਰਿਆਂ ਭੂਤਾਂ ਨੂੰ ਕਹਿੰਦੇ ਹਨ ਕਿ ਇੱਟਾਂ ਚੱਕੋ ਤੇ ਇੱਕੋ ਪਹਿਰ ਦੇ ਵਿੱਚ ਇਹਨਾਂ ਨੂੰ ਭਾਈ ਭਗਤੇ ਕੇ ਪਿੰਡ ਲੈ ਜਾਓ। ਜੋ ਰਾਮੂ ਨੇ ਆਪਣਾ ਨੌਕਰ ਬਿਠਾਇਆ ਹੋਇਆ ਸੀ ਇਹ ਦੇਖਣ ਲਈ ਕਿ ਇੱਟਾਂ ਕਿਵੇਂ ਲਿਜਾਈਆਂ ਜਾਣਗੀਆਂ, ਇੱਟਾਂ ਕਿਵੇਂ ਜਾ ਰਹੀਆਂ ਹਨ, ਉਸ ਨੂੰ ਕੁਝ ਵੀ ਪਤਾ ਨਹੀਂ ਲੱਗਿਆ ਤੇ ਨਾ ਹੀ ਉਸ ਨੂੰ ਇਹ ਸਮਝ ਆਈ ਤੇ ਨਾ ਹੀ ਕੋਈ ਦਿਖਾਈ ਹੀ ਦਿੱਤਾ। ਫਿਰ ਰਾਮੂ ਦਾ ਨੌਕਰ ਰਾਮੂ ਕੋਲ ਆ ਕੇ ਕਹਿੰਦਾ ਹੈ ਕਿ ਮੈਂ ਰੌਲਾ ਤਾਂ ਬਹੁਤ ਸੁਣਿਆ ਸੀ, ਪਰ ਕਿਸੇ ਦਾ ਰੰਗ ਰੂਪ ਨਹੀਂ ਵੇਖਿਆ ਤੇ ਨਾ ਹੀ ਕੋਈ ਮੈਨੂੰ ਅੰਗ ਪੈਰ ਹੀ ਦਿਖਾਈ ਦਿੱਤਾ। ਉਹ ਬਹੁਤ ਤੇਜ਼ੀ ਨਾਲ ਇੱਟਾਂ ਉੱਥੋਂ ਲੈ ਕੇ ਗਏ ਹਨ। ਰਾਮੂ ਇਹ ਗੱਲ ਸੁਣ ਕੇ ਬਹੁਤ ਹੈਰਾਨ ਹੋਇਆ। ਅੱਜ ਵੀ ਭੂਤ ਪ੍ਰੇਤ ਭਾਈ ਭਗਤਾ ਜੀ ਦੀ ਮਜ਼ਦੂਰੀ ਕਰਦੇ ਹਨ। ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਭਾਈ ਬਹਿਲੋ ਜੀ ਤੋਂ ਖੁਸ਼ ਹੋ ਕੇ ਸਾਰੇ ਭੂਤ ਪ੍ਰੇਤ ਭਾਈ ਬਹਿਲੋ ਜੀ ਦੇ ਵੱਸ ਵਿੱਚ ਹੀ ਕਰ ਦਿੱਤੇ ਸੀ। ਸਤਿ ਸ੍ਰੀ ਅਕਾਲ।